ਸਾਰੇ ਹੀ ਕਿਸਾਨ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਸਭ ਠੀਕ ਠਾਕ ਹੋਵੋਗੇ। ਜੇਕਰ ਚੈਨਲ ਤੇ ਨਵੇਂ ਤਾਂ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਨਾਲ ਲੱਗਿਆ ਘੰਟੀ ਦਾ ਬਟਨ ਦਬਾਓ ਤਾਂ ਕਿ ਜਿਹੜੇ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚੇ। ਕਿਸਾਨ ਵੀਰੋ, ਅੱਜ ਆਪਾਂ ਗੱਲ ਕਰਦੇ ਆਂਗੇ ਕਿ ਜਿਹੜੀ ਆਪਾਂ ਪਨੀਰੀ ਤਿਆਰ ਕਰ ਰਹੇ ਹਾਂ ਕਿ ਉਹਦੀ ਆਪਾਂ ਕਿਹੜੀ ਕਿਹੜੀ ਸਪਰੇਅ ਕਰੀ ਆ ਜਾਂ ਤੁਸੀਂ ਕਿਹੜੀ ਕਿਹੜੀ ਸਪਰੇਅ ਕਰ ਸਕਦੇ ਹੋ ਜਿਹਦੇ ਨਾਲ ਤੁਹਾਨੂੰ ਜਿਹੜੇ ਜਿਹੜੇ ਬੈਸਟ ਰਿਜ਼ਲਟ ਮਿਲਣਗੇ। ਜਿਹੜੇ ਆਪਾਂ ਆਪਦਾ ਤਜਰਬਾ ਉਹ ਤੁਹਾਡੇ ਨਾਲ ਸਾਂਝਾ ਕਰਾਂਗੇ ਵੀ ਆਪਣੀ ਜਿਹੜੀ ਖੇਤ ਦੇ ਵਿੱਚ ਜਿਹੜੀ ਪਨੀਰੀ ਆ ਉਹ ਕਿਹੜੀ ਕਿਹੜੀ ਸਪਰੇਅ ਆਪਾਂ ਕਰੀਏ, ਜਿਹੜੀ ਆਪਾਂ ਨੂੰ ਪਨੀਰੀ ਜਿਹੜੀ ਹੁਣ ਬਹੁਤ ਵਧੀਆ ਜਿਹੜੀ ਤਿਆਰ ਹੋ ਰਹੀ ਆ, ਫੱਟੀਦਾਰ ਪਨੀਰੀ ਜਿਹੜੀ ਲਗਾਉਣ ਦੇ ਵਿੱਚ ਬਹੁਤ ਵਧੀਆ ਰਹੇਗੀ, ਜਿਹੜੀ ਫੋਟਾਰ ਉਹ ਵੀ ਬਹੁਤ ਸੋਹਣਾ ਹੋਇਆ ਹੈਗਾ, ਜਿਹੜੇ ਆਪਣੇ ਪੀਲਾਪਣ ਜਾਂ ਮੱਚਣ ਦੀ ਸ਼ਿਕਾਇਤ ਬਹੁਤ ਘੱਟ ਆਈ ਆ। ਸਭ ਤੋਂ ਪਹਿਲਾਂ ਤਾਂ ਜਦੋਂ ਆਪਾਂ ਪਨੀਰੀ ਬੀਜੀ ਸੀ, ਉਹਦੇ ਵਿੱਚ ਆਪਾਂ ਜਿਹੜਾ DAP ਦਾ ਛਿੱਟਾ ਦਿੱਤਾ ਸੀ, ਹਲਕਾ DAP ਦਾ ਛਿੱਟਾ ਦਿੱਤਾ, ਕੋਈ ਜ਼ਿਆਦਾ DAP ਨਹੀਂ ਦਿੱਤਾ ਸੀ ਛਿੱਟਾ। ਜਿਹੜੀ ਆਪਾਂ ਪਨੀਰੀ ਜਿਹੜੀ ਸ਼ਾਮ ਦੇ ਵੇਲੇ ਬੀਜੀ ਸੀ, ਜਿਹੜੀ ਜਦੋਂ ਬਿਲਕੁਲ ਜਿਹੜਾ ਮੌਸਮ ਆ, ਜਿਹੜਾ ਟੈਂਪਰੇਚਰ ਡਾਊਨ ਚਲਿਆ ਜਾਂਦਾ ਸੀ, ਜਿਹੜਾ ਸੂਰਜ ਦਾ ਜਿਹੜਾ ਤਿੱਖਾ ਦੁਪਹਿਰਾ ਜਿਹੜਾ ਉਹ ਘੱਟ ਜਾਂਦਾ ਸੀਗਾ, ਜਿਹੜੀ ਧਰਤੀ ਆ ਉਹ ਠੰਡੀ ਹੋ ਜਾਂਦੀ, ਉਸ ਵੇਲੇ ਆਪਾਂ ਜਿਹੜਾ ਛਿੱਟਾ ਦਿੱਤਾ ਸੀ। ਉਸ ਤੋਂ ਬਾਅਦ ਜਿਹੜਾ ਆਪਾਂ ਪਾਣੀ ਲਗਾਇਆ ਸੀ। 15 ਦਿਨਾਂ ਦੇ ਬਾਅਦ ਆਪਾਂ ਇਹਦੇ ਉੱਤੇ ਇੱਕ ਸਪਰੇਅ ਕਰੀ ਸੀ, ਜ਼ਿੰਕ ਦੀ ਸਪਰੇਅ। ਯਾਰਾਵੀਟਾ ਕੰਪਨੀ ਦਾ ਜਿਹੜਾ ਜ਼ਿੰਕ ਆਉਂਦਾ 39.5% ਜ਼ਿੰਕ ਆਕਸਾਈਡ ਆਉਂਦਾ, ਬਹੁਤ ਸੋਹਣਾ ਉਹਦਾ ਰਿਜ਼ਲਟ ਹੈਗਾ। ਤੁਸੀਂ ਇੱਕ ਵਾਰ ਕਰਕੇ ਦੇਖੋਗੇ, ਤੁਸੀਂ ਵਾਰ-ਵਾਰ ਕਰੋਗੇ। ਪਨੀਰੀ ਆਪਾਂ ਬੀਜਣ ਤੋਂ ਪਹਿਲਾਂ ਆਪਾਂ ਜਿਹੜੀ ਟਰਾਈਕੋਡਰਮਾ ਜਿਹੜੀ ਕੰਪਨੀ, ਸੋਰੀ, ਟਰਾਈਕੋਡਰਮਾ ਜਿਹੜੀ ਦਵਾਈ ਆਉਂਦੀ ਆ, ਉਹਦੇ ਨਾਲ ਆਪਾਂ ਜਿਹੜੀ ਪਨੀਰੀ ਉਹ ਸੋਧੀ ਸੀ। ਸੋਧ ਕਰਕੇ ਆਪਾਂ ਜਿਹੜੀ ਪਨੀਰੀ ਬੀਜੀ, ਆਪਾਂ ਕਣਕ ਦਾ ਵੀ ਬੀਜ ਜਿਹੜਾ ਸੋਧ ਕੇ ਬੀਜਿਆ ਸੀਗਾ। ਉਸ ਤੋਂ ਬਾਅਦ ਇੱਕ ਆਪਾਂ ਸਪਰੇਅ ਕਰੀ ਹੈਗੀ ਇਹਦੇ ਉੱਤੇ ਐਮਸਟਾਰ ਦਾ ਜਿਹੜਾ ਸਾਲਟ ਆਉਂਦਾ ਜਾਂ ਆਕਸੀਸਟੋਮ ਪਲੱਸ ਟੈਬੂਕੋਨਾਜ਼ੋਲ, ਜਾਂ ਤੁਸੀਂ ਹੋਰ ਕੋਈ ਵੀ ਜਿਹੜਾ ਵਧੀਆ ਸਾਲਟ ਲੈ ਸਕਦੇ ਹੋ, ਕਿਉਂਕਿ ਪਨੀਰ ਦੇ ਵਿੱਚ ਲਗਭਗ ਇੱਕ ਦੋ ਢੋਲੀ ਜਿਹੜੀ ਡਰੰਮ ਆ ਜਿਹੜੇ ਪਾਣੀ ਵਾਲੇ ਉਹ ਪੈਂਦੇ ਨੇਗੇ ਛੋਟੇ। ਇਹ ਕੋਈ ਜ਼ਿਆਦਾ ਮਹਿੰਗੀ ਨਹੀਂ ਹੈ, ਤੁਹਾਨੂੰ ਜਿਹੜਾ ਬੈਨੀਫਿਟ ਆ ਤੁਸੀਂ ਅੱਗੇ ਆ ਕੇ ਦੇਖੋਗੇ। ਅਤੇ ਦੋ ਵਾਰੀ ਆਪਾਂ ਇਹ ਯੂਰੀਆ ਦਿੱਤੀ ਆ, ਹਲਕੀ ਹਲਕੀ ਯੂਰੀਆ ਦਿੱਤੀ ਆ, ਕੋਈ ਜ਼ਿਆਦਾ ਯੂਰੀਆ ਨਹੀਂ ਦਿੱਤੀ। ਬਹੁਤੇ ਕਿਸਾਨ ਵੀਰਾਂ ਦੇ ਸਵਾਲ ਆ ਰਹੇ ਸੀਗੇ, ਵੀਰੇ ਜਿਹੜੀ ਪਨੀਰੀ ਆ ਉਹ ਛੋਟੀ ਹੋ ਰਹੀ ਆ। ਕਿਸਾਨ ਵੀਰੋ, ਜਦੋਂ ਤੁਸੀਂ ਪਨੀਰੀ ਲਗਾਉਣੀ ਆ ਉਸ ਵੇਲੇ ਇਹ ਤੱਕ ਦਾ ਇਹਦੀ ਹਾਈਟ ਬਹੁਤ ਜ਼ਿਆਦਾ ਹੋ ਜਾਵੇ। ਜੇਕਰ ਜ਼ਿਆਦਾ ਪੱਕੀ ਪਨੀਰੀ ਜਾਂ ਜ਼ਿਆਦਾ ਵੱਡੇ ਸਾਈਜ਼ ਦੀ ਪਨੀਰੀ ਤੁਸੀਂ ਲਗਾਓਗੇ ਤਾਂ ਜਿਹੜੀ ਚੱਲਣ ਦੇ ਵਿੱਚ ਲੇਟ ਹੋਵੇਗੀ, ਕਿਉਂਕਿ ਹਲਕੀ ਪਨੀਰੀ ਹੋਊਗੀ, ਜਿਹੜੀ ਛੋਟੇ ਕੱਦ ਦੀ ਪਨੀਰੀ ਹੋਊਗੀ ਜਿਹੜੀ ਉਹ ਪਾਣੀ ਦੇ ਵਿੱਚ ਸਹੀ ਤਰ੍ਹਾਂ ਲੱਗ ਜਾਵੇਗੀ। ਜੇਕਰ ਜ਼ਿਆਦਾ ਵੱਡੀ ਪਨੀਰੀ ਹੋਊਗੀ ਤਾਂ ਉਹ ਜਿਹੜੀ ਉੱਪਰੋਂ ਝੁੱਕ ਕੇ ਲੱਗੀ, ਜਿਹੜਾ ਤੁਹਾਡਾ ਝੋਨਾ ਉਹ ਚੱਲਣ ਦੇ ਵਿੱਚ ਵੀ ਲੇਟ ਹੋਵੇਗਾ, ਕਿਉਂਕਿ ਜਿਹੜਾ ਉੱਪਰਲੇ ਪੱਤੇ ਆ ਉਹਨਾਂ ਨੇ ਤਾਂ ਹੌਲੀ ਹੌਲੀ ਜਿਹੜਾ ਖਤਮ ਹੋ ਕੇ ਜਿਹੜਾ ਨਵਾਂ ਪੱਤਾ ਜਿਹੜਾ ਝੋਨੇ ਨੇ ਤਿਆਰ ਕਰਨਾ ਹੁੰਦਾ। ਆਪਾਂ ਇੱਕ ਸਪਰੇਅ ਹੋਰ ਕਰਾਂਗੇ ਇਹਦੇ ਉੱਪਰ ਫੰਗੀ ਸਾਈਡ ਦੀ। ਆਪਾਂ ਦੋ ਸਪਰੇਅ ਹਰ ਵਾਰ ਕਰਦੇ ਹੁੰਦੇ ਹਾਂ ਅਤੇ ਇੱਕ ਸਪਰੇਅ ਜਿਹੜੀ ਨੋਮਨੀ ਗੋਲਡ ਕੰਪਨੀ ਦੀ ਨਾਂ 'ਤੇ ਜਿਹੜੀ ਸਪਰੇਅ ਆਉਂਦੀ ਹੈ, ਬਹੁਤ ਸੋਹਣਾ ਜਿਹੜਾ ਰਿਜ਼ਲਟ ਆ ਇਹਦੇ ਵਿੱਚ, ਜਿਹੜੇ ਪਨੀਰ ਦੇ ਵਿੱਚ ਨਦੀਨ ਹੋ ਜਾਂਦੇ ਆ, ਉਹ ਆਪਾਂ ਸਪਰੇਅ ਹਜੇ ਕਰਨੀ ਹੈਗੀ। ਉਹ ਸਪਰੇਅ ਦਾ ਜਿਹੜਾ ਬਹੁਤ ਬੈਨੀਫਿਟ ਆ, ਕਿਉਂਕਿ ਜਦੋਂ ਆਪਣੇ ਝੋਨੇ ਦੇ ਵਿੱਚ ਇੱਕ ਝੋਨੇ ਦੇ ਤਰ੍ਹਾਂ ਦੇ ਕੱਖ ਹੋ ਜਾਂਦੇ ਹਨ, ਉਹ ਜਿਹੜੀ ਸਪਰੇਅ ਹੈਗੀ ਨੋਮਨੀ ਗੋਲਡ, ਉਹ ਕੱਖਾਂ ਨੂੰ ਪਨੀਰ ਦੇ ਵਿੱਚ ਹੀ ਖਤਮ ਕਰ ਦੇਵੇ। ਜੇਕਰ ਤੁਹਾਡੇ ਖੇਤ ਦੇ ਵਿੱਚ ਵੀ ਜੇਕਰ ਇਹ ਕੋਈ ਦੀਨ ਲੱਗ ਗਿਆ ਤਾਂ ਜਿਹੜਾ ਆਪਣੇ ਆਪ ਹੀ ਇੱਕ ਦੋ ਦਿਨਾਂ ਦੇ ਵਿੱਚ ਖਤਮ ਹੋ ਜਾਵੇਗਾ ਜੀ। ਤੁਹਾਨੂੰ ਪਤਾ ਲੱਗ ਜਾਵੇ, ਵਾਰ-ਵਾਰ ਜਿਹੜਾ ਝੋਨੇ ਦੇ ਵਿੱਚ ਵੜਨ ਦੀ ਜ਼ਰੂਰਤ ਨਹੀਂ ਆ।
ਜਿਹੜੇ ਵੀਰਾਂ ਦੀ ਪਨੀਰੀ ਕੋਈ ਜ਼ਿਆਦਾ ਜਿਹੜੀ ਪੱਕੀ ਖੜ੍ਹੀ ਆ, ਪਨੀਰੀ ਜਿਹੜੀ ਆ ਜ਼ਿਆਦਾ ਪੀਲੀ ਖੜ੍ਹੀ ਆ, ਉਹਨਾਂ ਵਾਸਤੇ ਇੱਕ ਸਸਤੀ ਸਪਰੇਅ ਆ। ਤੁਸੀਂ ਜਿਬਰੈਲਿਕ ਐਸਿਡ ਲੈਣਾ, 0.1 ਜਿਹੜਾ ਪਰਸੈਂਟ ਦੇ ਨਾਂ 'ਤੇ ਇੱਕ ਜਿਬਰੈਲਿਕ ਐਸਿਡ ਆਉਂਦਾ, ਉਹ ਦਵਾਈ ਲੈਣੀ ਹੈ ਜਿਹੜੀ ਤੁਹਾਡੀ ਪਨੀਰੀ ਆ ਜਿਹੜੀ ਉਹ ਕੱਚੀ ਜਿਹੀ ਕਰ ਦੇਵੇਗੀ, ਹਰਿਆਲੀ ਜਿਹੜੀ ਵਧਾ ਦੇਵੇਗੀ, ਜਿਹੜਾ ਤੁਹਾਡੀ ਜਿਹੜੀ ਪਨੀਰੀ ਆ ਉਹ ਦੇਖਣ ਨੂੰ ਵਧੀਆ ਲੱਗੇਗੀ, ਜਿਹੜੇ ਉੱਪਰਲੇ ਪੱਤੇ ਜਿਹੜੇ ਸੜੇ ਨੇ ਉਹ ਵੀ ਠੀਕ ਹੋ ਜਾਣਗੇ। ਸੋ ਜ਼ਿਆਦਾ ਪ੍ਰੋਡਕਟ ਪਾਉਣ ਦੀ ਜ਼ਰੂਰਤ ਨਹੀਂ ਹੈ, ਕਿਉਂਕਿ ਜੇਕਰ ਫਾਇਦਾ ਲੈਂਦੇ ਲੈਂਦੇ ਕਈ ਵਾਰੀ ਤੁਸੀਂ ਇਸਦਾ ਨੁਕਸਾਨ ਵੀ ਕਰ ਲੈਂਦੇ ਹੋ। ਜ਼ਿਆਦਾ ਸਪਰੇਅ ਕਰਨ ਨਾਲ ਤੁਸੀਂ ਜਿਹੜੀ ਪਨੀਰੀ ਆਪਣੀ ਸਾੜ ਵੀ ਸਕਦੇ ਹੋ। ਜਿਹੜੀ ਵੀ ਤੁਸੀਂ ਸਪਰੇਅ ਕਰਨੀ ਆ, ਉਹ ਸਪਰੇਅ ਨੂੰ ਜਿਹੜੀ ਤਰਜੀਹ ਸ਼ਾਮ ਵੇਲੇ ਦਿਓ। ਸਵੇਰੇ ਸਪਰੇਅ ਕੋਈ ਨਾ ਕਰੋ, ਨਾ ਹੀ ਦੁਪਹਿਰੇ ਕਰੋ, ਕਿਉਂਕਿ ਧੁੱਪ ਦੇ ਨਾਲ ਜਿਹੜਾ ਹਵਾ ਖੁਸ਼ਕ ਚੱਲ ਰਹੀ ਹੈ, ਜਿਹੜੀ ਗਰਮ ਹਵਾ ਚੱਲ ਰਹੀ ਹੈ, ਇਹਦੇ ਨਾਲ ਜਿਹੜੇ ਪੱਤੇ ਦੇ ਉੱਤੇ ਜਿਹੜੀ ਬਰਨਿੰਗ ਹੋ ਜਾਵੇਗੀ, ਪੱਤੇ ਸੜ ਜਾਣਗੇ। ਜੋ ਵੀ ਸਪਰੇਅ ਕਰਨੀ ਹੈ ਸ਼ਾਮ ਦੇ ਵੇਲੇ ਕਰਿਆ ਕਰੋ ਜੀ। ਧੰਨਵਾਦ ਜੀ, ਮਿਹਰਬਾਨੀ।